ਸਤਿ ਸ਼੍ਰੀ ਅਕਾਲ ਜੀ ਸਾਰੇ ਆਪਣੇ ਦੋਸਤਾਂ ਨੂੰ। ਤੇ ਆਪਾਂ ਆ ਗਏ ਹਾਂ ਜੀ ਸੱਤਵੀਂ ਕੰਟਰੀ Russia ਦੇ ਵਿੱਚ। ਆਪਾਂ ਬਲੌਗ ਬੰਦ ਕਰਤੇ ਸੀ ਤੇ ਆਪਾਂ ਦੁਬਾਰੇ ਕਰਤੇ ਆ ਜੀ ਸ਼ੁਰੂ, ਤੇ ਉਮੀਦ ਹੈ ਤੁਹਾਨੂੰ ਚੰਗਾ ਵੀ ਲੱਗੂਗਾ। ਹਾਂਜੀ, ਹੁਣ ਆਪਾਂ ਲੈ ਕੇ ਆਵਾਂਗੇ Russia ਦੇ ਲਈ ਨਵੀਂ ਨਵੀਂ ਅਪਡੇਟਸ, ਡੇਲੀ ਬੇਸ ਤੇ ਬਲੌਗ ਆਉਣਗੇ, ਹਫਤੇ ਦੇ ਵਿੱਚ ਤਾਂ ਜ਼ਰੂਰ ਇੱਕ ਆਇਆ ਕਰੇਗਾ। ਤੇ ਹਰ ਇੱਕ ਚੀਜ਼ ਬਾਰੇ ਤੁਹਾਨੂੰ ਆਪਾਂ ਦੱਸ ਦਾਂਗੇ, ਗਰੋਸਰੀ ਬਾਰੇ, ਵੀਜ਼ੇ ਬਾਰੇ, ਕੰਮ ਬਾਰੇ, ਸਾਰੀ ਚੀਜ਼ ਦੀ ਡਿਟੇਲ ਦੇਵਾਂਗੇ ਵੀ ਕਿੱਥੇ ਕਿੱਥੇ ਕੀ ਕੀ ਹੋ ਰਿਹਾ। ਤੇ ਸਾਰੇ Moscow ਦੀ ਡਿਟੇਲ ਤੇ ਘੁੰਮਾਂ ਫਿਰਾਂਗੇ ਤੇ ਸਾਰਾ ਤੁਹਾਨੂੰ Moscow ਦਿਖਾਵਾਂਗੇ ਇੱਕ ਇੱਕ ਬਲੌਗ ਕਰਕੇ। ਤੇ ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ ਬਲੌਗ ਗਰੋਸਰੀ ਤੋਂ। ਅੱਜ ਤੁਹਾਨੂੰ ਆਪਾਂ ਗਰੋਸਰੀ ਦਿਖਾਉਣੇ ਆ ਵੀ ਕੀ ਕੀਮਤ ਹੈ ਇੱਥੇ, ਕਿੰਨਾ ਕੁ ਸਸਤਾ ਸਮਾਨ ਹੈ ਇੰਡੀਆ ਦੇ ਮੁਕਾਬਲੇ ਦੇ ਵਿੱਚ, ਤੇ ਖਾਣ ਪੀਣ ਦਾ, ਰਹਿਣ ਸਹਿਣ ਦਾ ਕਿੰਨਾ ਕੁ ਰੈਂਟ ਰੁੰਟ ਹੁੰਦਾ ਤੇ ਗਰੋਸਰੀ ਕਿੰਨੇ ਦੀ ਆ ਜਾਂਦੀ ਆ। ਸਮਾਨ ਤੁਹਾਨੂੰ ਦਿਖਾਵਾਂਗੇ ਵਿਦ ਸਮਾਨ, ਵਿਦ ਰੇਟ। ਤੇ ਕਰਦੇ ਹਾਂ ਆਪਾਂ ਸ਼ੁਰੂ। ਹੋਪ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਊਗਾ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ ਦੱਬ ਕੇ। ਤੇ ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਗਰੋਸਰੀ ਸਟੋਰ ਦੇ ਵਿੱਚ ਤੇ ਦਿਖਾਉਣੇ ਆ, ਆਜੋ। ਹਾਂਜੀ, ਆਪਾਂ ਵੜ ਗਏ ਹਾਂ ਜੀ ਅੰਦਰ ਤੇ ਉਲਝੀ ਜਾਨਾ ਕਸਮਾਂ। ਤੇ ਉਧਰ ਦੇਖ ਸਕਦੇ ਹੋ, ਉਧਰ ਵੀ ਕੱਪੜਿਆਂ ਦੀ ਸ਼ਾਪ ਹੈ, ਫੋਨਾਂ ਦੀਆਂ ਦੁਕਾਨਾਂ। ਤੇ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਧਰ। ਆਹ ਜੀ ਇਹਨਾਂ ਦਾ ਰਸ਼ੀਅਨ ਰੈਸਟੋਰੈਂਟ ਹੈ ਤੇ ਇੱਧਰ ਵੀ ਫੋਨਾਂ ਦੀ ਦੁਕਾਨ ਹੈ, ਇੱਥੋਂ ਸਿਮ ਸੁਮ ਮਿਲਦੇ ਆ। ਆਹ ਜੀ ਇਹਨਾਂ ਦੀਆਂ ਬੈਂਕਾਂ, ATM ਲੱਗੇ ਹੋਏ ਆ। ਤੇ ਲਿਫਟ ਹੋ ਗਈ ਹੈ ਖਰਾਬ, ਕਿਉਂਕਿ ਸਾਡੀ ਆਉਣੀ ਜਾਣੀ ਇੱਥੇ ਜ਼ਿਆਦੇ ਹੈ। ਤੇ ਇਹ ਵੀ ਖੜ ਗਈ, ਨਾਟ ਵਰਕਿੰਗ। ਆ ਜਾਓ ਦਿਖਾਉਣੇ ਆ। ਵੀ ਫੋਨਾਂ ਦੀ ਦੁਕਾਨ ਆ ਗਈ ਇੱਧਰ, ਤੇ ਇੱਥੋਂ ਵੀ ਸਾਰੇ ਫੋਨਾਂ ਦੇ ਕਵਰ ਕੁਵਰ ਮਿਲਦੇ ਆ। ਤੇ ਕੁਝ ਵੀ ਲੈਣਾ, ਡੈਕ ਡੁੱਕ, mobile stand, laptop, laptop charger, ਸਭ ਕੁਝ ਅਵੇਲੇਬਲ ਆ। ਜੀ ਗੇਮਾਂ ਆ ਗਈਆਂ ਇੱਧਰ। ਇਹਨਾਂ ਨੂੰ ਆ ਇੱਕ ਇੱਕ ਧਾਗਾ ਰਹਿ ਗਿਆ ਵੱਢਣ ਵਾਲਾ, ਇਹਨਾਂ 'ਚ ਹੈਗਾ ਜੀ 50-50 ਹਜ਼ਾਰ ਰੁਪਈਆ, ਜਿਹੜੇ ਨੇ ਵੱਢਤਾ ਉਹ ਲੈ ਜਾਊਗਾ। 100 ਰੁਪਈਆ ਫੀਸ ਆ, 100 'ਚ ਤਿੰਨ ਟਰਾਈਆਂ ਦਿੰਦੇ ਆ। ਆਹ ਵੀ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਜਾਓ ਜੀ, ਹੋ ਗਏ ਆਪਾਂ ਐਂਟਰ ਪੈਟਰੋਲਚਕਾ 'ਚ। ਨੇੜੇ ਆ ਜਾ। ਲਓ ਜੀ, ਪਹਿਲਾਂ ਤੁਹਾਨੂੰ ਦਿਖਾ ਦਈਏ ਬਿਸਕੁਟ ਨੂਨ ਵਾਲੇ ਜਿਹੜੇ ਆਪਣੇ ਮਿਲਦੇ ਆ, 10ਾਂ ਦਾ ਪੈਕਟ ਇੱਥੇ ਹੈ ਜੀ 83 ਰੁਪਈਆਂ ਦਾ। ਠੀਕ ਹੈ ਜੀ, ਤੇ ਮੇਨ ਮੇਨ ਚੀਜ਼ਾਂ ਹੀ ਦਿਖਾਵਾਂਗੇ ਤੁਹਾਨੂੰ। ਇੱਧਰ ਆ ਗਈਆਂ ਆਪਣੀਆਂ ਐਨਰਜੀ ਡਰਿੰਕਾਂ 99 99 ਰੁਪਈਆਂ ਦੀਆਂ। ਆਹ ਸਾਰਾ ਕੌਫੀ ਵਾਲਾ ਜੁਗਾੜ ਆ ਗਿਆ। ਚਾਹ ਵੀ ਮਿਲਦੀ ਆ, ਪਰ ਪੁੜੀਆਂ ਵਾਲੀ ਮਿਲਦੀ ਆ, ਖੁੱਲੀ ਨਹੀਂ ਮਿਲਦੀ। ਤੇ ਆਹ ਕਿਤਾਬਾਂ ਕਤੂਬਾਂ ਆ ਗਈਆਂ, ਚਾਕਲੇਟਾਂ। ਤੇ ਇੱਧਰ ਫਲ ਫਰੂਟ ਪਏ ਆ ਜੀ, ਮਤੀਰੇ, ਖਰਬੂਜੇ, ਚੈਰੀਆਂ ਚੂਰੀਆਂ। ਆਹ ਚੈਰੀ ਦਾ ਡੱਬਾ ਹੈਗਾ ਜੀ 349 ਰੁਪਈਆਂ ਦਾ। ਤੇ ਇੱਧਰ ਕੇਲੇ ਪਏ ਆ, ਐਪਲ, ਸਾਰੀਆਂ ਚੀਜ਼ਾਂ। 150 ਦੇ ਐਪਲ ਮਿਲ ਜਾਂਦੇ ਆ 1.25 ਕਿਲੋ। ਆ ਇੱਕ ਪੈਕਟ 150 ਰੁਪਏ ਦਾ ਐਪਲਾਂ ਦਾ। ਗ੍ਰੀਨ ਐਪਲ ਮਿੱਠੇ ਹੁੰਦੇ ਆ, ਇਹ ਦੂਜੇ ਜਿਹੜੇ ਇੱਥੋਂ ਵਾਲੇ ਆ, ਇਹ ਥੋੜੇ ਜਿਹੇ ਖੱਟੇ ਆ। ਉਸ ਹਿਸਾਬ ਨਾਲ ਤੁਸੀਂ ਦੇਖ ਲਿਓ। ਨਾਸਪਤੀਆਂ ਪਈਆਂ ਜੀ, 100 ਗ੍ਰਾਮ 150 ਦੀਆਂ।
ਤੇ ਆ ਬਦਾਮ ਕਾਜੂ ਆ ਗਏ, ਇਹ 100 ਗ੍ਰਾਮ ਹੈਗੇ 140, 19, 20, ਬਸ ਆਹ ਰੇਟ ਹੈ। ਤੇ ਦਾਲਾਂ ਸਬਜ਼ੀਆਂ ਸਭ ਮਿਲਦੀਆਂ ਜੀ। ਆਹ ਲਸਣ ਹੈ 100 ਗ੍ਰਾਮ 49 ਰੁਪਈਆਂ ਦੀ, 43 ਰੁਪਈਆਂ ਦੀ ਲਸਣ ਹੈ, ਐਂ ਆਉਂਦੀ ਹੈ ਜੀ। ਤਿੰਨ ਤਿੰਨ ਗੰਢੀਆਂ, ਆਲੂ ਪਏ ਹੈ। ਸਬਜ਼ੀ ਬਹੁਤ ਸਸਤੀ ਹੈ, ਆਪਣੇ ਇੰਡੀਆ ਵਾਲਾ ਰੇਟ ਹੀ ਹੈ। ਆਦਾ ਪਿਆ, ਤੁਸੀਂ ਦੇਖ ਸਕਦੇ ਹੋ। ਕੁਛ ਵੀ ਲੈਣਾ ਤੁਸੀਂ, ਸਭ ਕੁਛ ਮਿਲਦਾ। ਸ਼ਿਮਲਾ ਮਿਰਚ ਤੇ ਅੱਲਾਂ ਆਪਣੇ ਵਾਲੀਆਂ, ਇਹਨਾਂ ਨੂੰ ਕੱਦੂ ਆ ਇੱਥੋਂ ਵਾਲੇ, ਲਾਲ ਸ਼ਿਮਲਾ ਮਿਰਚ, ਟਮਾਟਰ, ਗਾਜਰਾਂ ਵੀ ਪਈਆਂ, ਆਰਗੈਨਿਕ ਗਾਜਰਾਂ, ਇਹਨਾਂ ਦਾ ਰੰਗ ਵੀ ਹੋਰ ਆ ਆਪਣੇ ਨਾਲੋਂ। ਪੈਕਟ ਵਾਲੀਆਂ ਗਾਜਰਾਂ ਪਈਆਂ, ਟਮਾਟਰ, ਗੰਢੇ ਦੂਜੇ ਆ ਇਹਨਾਂ ਦੇ, ਚਿੱਟੇ ਰੰਗ 'ਚ, ਆਪਣੇ ਲਾਲ ਹੁੰਦੇ ਆ। ਪੱਤ ਗੋਭੀ ਹੈ ਜੀ, ਪੱਤ ਗੋਭੀ ਵੀ ਹਿਸਾਬ ਸਿਰ ਨਾਲ ਹੀ ਆ ਜਾਂਦੀ ਹੈ, 100 150 ਦੀ ਆ ਜਾਂਦੀ ਹੈ, 1.5-2 ਕਿਲੋ, ਤੇ ਕੋਈ ਐਡਾ ਵੱਡਾ ਉਹ ਨਹੀਂ। ਪੇਠਾ ਪਿਆ ਜੀ, ਪੇਠਾ ਇਹਨਾਂ ਦਾ ਇਸੇ ਤਰ੍ਹਾਂ ਦਾ, ਆਪਣੇ ਹੁੰਦਾ ਹਰਾ, ਇਹਨਾਂ ਦਾ ਤੁਸੀਂ ਦੇਖ ਸਕਦੇ ਹੋ, ਹੱਸ ਨਾ ਹੋਵੇ। ਤੇ ਖੀਰੇ, ਖੀਰੇ ਵੀ ਦੋ ਤਿੰਨ ਭੰਤੇ ਆ। ਆ 123 ਰੁਪਈਆਂ ਦਾ ਜੀ ਪੈਕਟ, ਇਹ ਚਾਈਨੀਜ਼ ਖੀਰਾ। ਤੇ ਆ ਜਿਹੜਾ ਨਾਰਮਲ ਆਪਣੇ ਵਾਲਾ ਖੀਰਾ, ਇਹ ਹੈ 100 ਗ੍ਰਾਮ 118 ਰੁਪਈਆਂ ਦਾ, ਤੇ 20-25 ਰੁਪਈਆਂ ਦਾ ਇੱਕ ਹੈ। ਤੁਸੀਂ ਦੇਖ ਸਕਦੇ ਹੋ, ਆਹ ਮਤੀਰਾ ਪਿਆ। ਤੇ ਆ ਜਾਓ, ਨੂਣ ਮਿਰਚ ਮਸਾਲੇ ਦਿਖਾਉਣੇ ਆ ਤੁਹਾਨੂੰ। ਕਾਲੀਆਂ ਮਿਰਚਾਂ ਦਾ ਪੈਕਟ ਹੈ ਜੀ 92 ਰੁਪਈਆਂ ਦਾ, ਠੀਕ ਹੈ। ਧਨੀਆ, ਸੁੱਕਾ ਧਨੀਆ, ਲਸਣ ਦਾ ਪਾਊਡਰ, ਸਭ ਕੁਝ ਹੈ ਜੀ। ਤੇ ਮੀਟ ਮਸਾਲਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਆਹ ਧਨੀਏ ਦਾ ਹੋ ਗਿਆ ਪਾਊਡਰ 70 ਰੁਪਈਆਂ ਦਾ ਪੈਕਟ। ਮਤਲਬ ਕਿ ਹਰ ਇੱਕ ਚੀਜ਼ A to Z ਮਿਲਦੀ ਆ। ਮਿਰਚਾਂ ਵਾਲੀ, ਕਾਲੀਆਂ ਮਿਰਚਾਂ ਵਾਲੀ ਉਹ ਹੋ ਗਈ ਡੱਬੀ ਹੈਗੀ, ਇਹ 229 ਰੁਪਈਆਂ ਦੀ ਹੈ। ਤੇ ਆ ਜਾਓ, ਲੈ ਕੇ ਚੱਲਦੇ ਆ। ਟਾਇਲਟ ਪੇਪਰ ਵੀ ਹੈਗੇ ਆ, ਫਰੂਟੀਆਂ ਪਈਆਂ, ਫਰੂਟੀ 40 ਰੁਪਈਆਂ ਦੀ, 10 ਰੁਪਈਆਂ ਵਾਲੀ ਵੀ ਹੈਗੀ ਆ, 15 ਵਾਲੀ ਵੀ ਆਉਂਦੀ ਹੈ। ਤੇ ਆਹ ਜੂਸ ਜਾਸ ਆ ਗਏ, ਦੇਖ ਸਕਦੇ ਹੋ ਤੁਸੀਂ। ਆ ਜਾਓ, ਤੁਹਾਨੂੰ ਦਿਖਾ ਦਈਏ ਦੁੱਧ, ਦੁੱਧ ਕੀ ਰੇਟ ਹੈ। ਡੱਬੇ ਵਾਲੀ ਦਹੀਂ ਹੈਗੀ ਹੈ ਜੀ 90 ਰੁਪਈਆਂ ਦੀ, ਤੇ ਬੋਤਲ ਵਾਲੀ ਦਹੀਂ 90 ਰੁਪਈਆਂ ਦੀ ਹੈ, 1% ਹੈ ਇਹ। ਤੇ ਦੇਖ ਲਓ ਤੁਸੀਂ, ਬੋਤਲ ਲੀਟਰ ਦੀ ਹੋਊਗੀ। ਤੇ ਦੁੱਧ ਪਿਆ, ਦੁੱਧ ਵੀ 87 ਕੁ ਰੁਪਈਆਂ ਦਾ ਬੋਤਲ ਵਾਲਾ, ਤੇ ਡੱਬੇ ਵਾਲਾ ਦੁੱਧ ਵੀ ਆਉਂਦਾ। ਡੱਬੇ ਵਾਲਾ ਦੁੱਧ ਹੈਗਾ ਜੀ 63 ਰੁਪਈਆਂ ਦਾ। ਆ ਪਨੀਰ ਪਨੂਰ ਲੈਣਾ, ਚੀਜ਼ ਚੂਜ਼ ਲੈਣੀ ਆ, ਸਾਰਾ ਕੁਝ ਮਿਲਦਾ। ਤੇ ਆ ਪਿਆ ਘਿਓ ਆਪਣਾ, ਜਿਹੜੇ ਦਾ ਇਹ ਤੜਕਾ ਲਾਉਂਦੇ ਆ, 62 ਰੁਪਈਆਂ ਦਾ ਜੀ। ਦਿਖਾ ਦਿੰਨੇ ਆ ਤੁਹਾਨੂੰ ਚੱਕ ਕੇ। ਇਹ ਹੈ ਜੀ ਘਿਓ ਦੀ ਸਲਾਈਸ ਹੈਗੀ, ਇਹ 62 ਰੁਪਈਆਂ ਦੀ ਹੈ। ਤੇ ਬਾਕੀ ਤੁਸੀਂ ਦੇਖੀ ਜਾ ਰਹੇ ਹੋ ਵੀ ਕੀ ਕੀ ਆ। ਮਿਓਨੀਸ ਪਈਆਂ ਸਾਰੀਆਂ, ਆਂਡੇ ਉਂਡੇ ਵਾਲੀ ਮਿਓਨੀਸ, ਸਾਰਾ ਕੁਝ ਆ। ਡੱਬੇ ਆ ਸਮਾਨ ਪਾਉਣ ਨੂੰ, ਇਹ ਵੀ 30-40 ਰੁਪਈਆਂ ਦਾ ਇੱਕ। ਆਂਡੇ ਪਏ ਆ, ਆਂਡੇ ਵੀ ਬਹੁਤ ਸਸਤੇ ਆ, 119 ਰੁਪਈਆਂ ਦੇ 10 ਹੈ, 10 ਆਂਡੇ ਹੈ ਜੀ। ਤੇ 20 ਆਂਡੇ ਵਾਲੀ ਟਰੇ ਵੀ ਆਉਂਦੀ ਹੈ 150 ਦੀ, ਦੇਖ ਸਕਦੇ ਹੋ ਤੁਸੀਂ। ਡੱਬੇ ਵਾਲਾ ਦੁੱਧ ਹੈ ਜੀ ਇਹ। ਇਹ ਹੈ ਜੀ 63 ਰੁਪਈਆਂ ਦਾ ਡੱਬੇ ਵਾਲਾ ਮਲੈਕੋ, ਮਲੈਕੋ ਕਹਿੰਦੇ ਆ ਦੁੱਧ ਨੂੰ। ਆਪਣੇ ਇੰਡੀਆ ਵਾਲਾ ਕੋਕ ਵੀ ਮਿਲਦਾ। ਤੇ ਆਹ ਬੀਅਰਾਂ ਸਾਰੀਆਂ ਦੇਖ ਸਕਦੇ ਹੋ, ਟਰੱਕਾਂ ਦੇ ਟਰੱਕ ਲਹਾਏ ਪਏ ਆ ਪਤੰਦਰਾਂ ਨੇ। ਤੇ ਇਹ ਬਸ ਆਥਣ ਨੂੰ ਖਾਲੀ ਹੋ ਜਾਣੀਆਂ, ਆਪਣੇ ਵਾਲੇ ਬਹੁਤ ਪੀਂਦੇ ਆ, ਫਰਿੱਜ 'ਚ ਲਾਈ ਰੱਖਦੇ ਆ। ਦੇਖੋ ਆ 72 ਰੁਪਈਆਂ ਦੀ ਬੀਅਰ, ਬੁੱਡਵਾਈਜ਼ਰ 94 ਰੁਪਈਆਂ ਦਾ ਕੇਨ ਹੈ ਜੀ। ਇਹ ਮੇਨ ਪਾਰਟ ਆ ਗਿਆ ਜੀ ਵੀਡੀਓ ਦਾ, ਮੇਨ ਪਾਰਟ। ਪਾਣੀ ਮਹਿੰਗਾ, ਬੀਅਰ ਸਸਤੀ ਹੈ। 94 ਰੁਪਈਆਂ ਦੀ ਬੁੱਡਵਾਈਜ਼ਰ ਹੈ ਜੀ, 72 ਰੁਪਈਆਂ ਦੀ ਪਤਾ ਨਹੀਂ ਕਿਹੜੀ ਹੈ ਇਹ, ਠੀਕ ਹੈ। ਤੇ ਬਾਕੀ ਸਾਰੀਆਂ ਬਾਜੀ ਟਿੱਕਾ 59 ਰੁਪਏ, ਮੰਨ ਕੇ ਚਲੋ ਵੀ 70, 80, 60 ਦੇ ਵਿੱਚ ਵਿੱਚ ਕੋਈ ਵੀ ਬੀਅਰ ਦਾ ਕੇਨ ਤੁਸੀਂ ਲੈ ਸਕਦੇ ਹੋ। ਕਰੋਨਾ ਐਕਸਟਰਾ ਪਈ ਹੈ ਜੀ 129 ਰੁਪਈਆਂ ਦੀ। ਤੇ ਬਾਕੀ ਵੀ ਆ ਇੱਧਰ ਆਪਣੀਆਂ ਐਨਰਜੀ ਡਰਿੰਕਾਂ ਆ ਗਈਆਂ। ਹਾਂਜੀ, ਤੇ ਇਹ ਹੈ ਜੀ ਪਾਣੀ ਦੀ ਬੋਤਲ 60 ਰੁਪਈਆਂ ਦੀ। ਵੱਡੀ ਬੋਤਲ ਪਈ ਹੈ ਜੀ ਥੱਲੇ 5 ਲੀਟਰ ਵਾਲੀ 164 ਰੁਪਏ ਦੀ। ਸੰਤਰੇ ਵਾਲਾ ਹੈਗਾ ਜੀ 86 ਰੁਪਈਆਂ ਦਾ। ਕੋਕ ਕੂਕ ਪਏ ਆ 129, 150, ਬਸ ਇੱਥੋਂ ਦੀ ਰੇਂਜ 'ਚ ਹੀ ਆ ਸਾਰੇ। ਆਹ ਜੀ ਤੇਲ ਵਾਲੀ ਬੋਤਲ ਤੜਕਾ ਲਾਉਣ ਵਾਲੀ, ਇਹ ਹੈ ਜੀ 180 ਰੁਪਈਆਂ ਦੀ। ਆ ਇੱਧਰ ਆਪਣਾ ਖਿੱਲਾਂ ਖੁੱਲਾਂ ਪਈਆਂ। ਆ ਆਪਣੇ ਪੌਪਕੌਰਨ ਪਿਆ 60 ਰੁਪਈਆਂ ਦਾ ਪੈਕਟ। ਆ ਜੀ ਖੰਡ ਆ ਗਈ 37 ਰੁਪਈਆਂ ਦਾ ਪੈਕਟ ਖੰਡ ਦਾ। ਤੇ ਇੰਨੇ ਕੁ ਦਾ ਹੀ ਬਸ ਨਮਕ ਦਾ ਪੈਕਟ ਹੈ। ਤੇ ਆਹ ਆਟਾ ਪਿਆ, ਆਪਾਂ ਵਰਤਦੇ ਹਾਂ ਜੀ ਆਹ ਵਾਲਾ ਆਟਾ, ਪੈਕਟ ਦੇ ਵਿੱਚ ਪਿਆ, ਤੁਹਾਨੂੰ ਦਿਖਾ ਦਿੰਨੇ ਆ। ਇਹ ਆਪਣੇ ਵਾਲਾ ਆਟਾ ਕਣਕ ਦਾ, ਬਾਕੀ ਸਾਰੇ ਮੈਦੇ ਆ। ਇਹ ਹੈਗਾ ਜੀ ਪੈਕਟ 63 ਰੁਪਈਆਂ ਦੀ, ਇਹ ਆ ਪੈਕਟ। ਇਹ ਆਪਣਾ ਸੈਕਿੰਡ ਪਾਰਟ ਸਪੈਸ਼ਲ ਮੁਰਗਾ, ਤੇ ਆਪਣੇ ਵਾਲੇ ਤਾਂ ਇਹੀ ਖਾ ਸਕਦੇ ਆ। ਆ ਜੀ ਸਾਬਤਾ ਮੁਰਗਾ ਪਿਆ, 300-400 ਦਾ ਪੈਕਟ ਮਿਲ ਜਾਂਦਾ 2-3 ਕਿਲੋ ਦਾ। ਆਹ ਕੱਲੇ ਲੈਗ ਪੀਸ ਪਏ ਆ, ਕੱਢ ਕੇ ਵੀ ਦਿਖਾਈ ਦਿੰਨੇ ਆ ਤੁਹਾਨੂੰ। ਆਹ ਕੱਲੇ ਲੈਗ ਪੀਸ ਆ, ਇਹਦੇ ਵਿੱਚ ਬੋਨਲੈਸ ਅਲੱਗ ਆਉਂਦਾ ਤੇ ਆਹ ਪਿਆ ਜੀ ਬੋਨਲੈਸ ਅਲੱਗ ਆਉਂਦਾ ਸਾਰਾ, ਤੇ ਵੱਡਾ ਅਲੱਗ ਆਉਂਦਾ। ਆਹ ਬਣਿਆ ਬਣਾਇਆ ਸਾਰਾ ਵੀ ਪੀਸ ਇਹ ਕੱਟਣ ਵਾਲੇ ਆ, ਸਾਰਾ ਮੁਰਗਾ ਸਾਬਤਾ ਹੀ ਹੈ। ਤੇ ਇਹਨਾਂ ਦਾ ਰੇਟ ਹੈਗਾ ਜੀ 400 ਰੁਪਏ ਦਾ ਸਾਬਤਾ, ਬਸ 400 ਤੋਂ ਥੱਲੇ ਥੱਲੇ ਹੀ ਮਿਲ ਜਾਣਗੇ। ਆਹ ਜੇ ਰੋਸਟਡ ਬਣਾਉਣਾ ਤਾਂ ਆਹ ਸਾਰਾ ਨੂਣ ਮਿਰਚ ਲੱਗਿਆ ਹੋਇਆ ਇਹਦੇ ਤੇ, ਬਸ ਤੁਸੀਂ ਫਰਾਈ ਕਰਨਾ ਇਕੱਲਾ। ਇਸ ਤਰ੍ਹਾਂ ਦਾ ਜੀ ਇੱਥੇ ਚਿਕਨ ਆਉਂਦਾ। ਇੱਧਰ ਗਾਹਾਂ ਆ ਜਾਓ, ਆਹ ਪਏ ਆ ਗੰਡੋਏ ਗੰਡੂਏ ਜਿਹੇ ਜਿਹੜੇ ਇਹ ਖਾਂਦੇ ਆ। ਆਹ ਦਿਖਾ ਦਿਓ ਸਮਾਰ ਕੇ। ਆਹ ਦੇਖ ਲਓ ਪੈਪਾਂ ਪੂਪਾਂ ਹੀ ਆ। ਇਹ ਸਾਰਾ ਇਹਨਾਂ ਦਾ ਗਾਈਆਂ ਦਾ, ਮੱਝਾਂ ਦਾ, ਇਹ ਕੇਕੜੇ ਕੂਕੜੇ ਜਿਹੜੇ ਵੀ ਖਾਂਦੇ ਆ, ਸਾਰਾ ਇਹਨਾਂ ਦਾ ਜੀ। ਇਹ ਥੋੜਾ ਜਿਹਾ ਇਹ ਵੀ ਮਹਿੰਗਾ ਤੇ ਖਾਂਦੇ ਵੀ ਵੱਧ ਆ। ਆਹ ਆਪਣਾ ਆ ਗਿਆ ਜੀ ਜਵਾਕਾਂ ਵਾਲਾ ਸਮਾਨ। ਆਹ ਜਿਹੜਾ ਮੁੰਡਾ ਵੀਡੀਓ ਬਣਾ ਰਿਹਾ ਹੈ, ਇਹ ਵੀ ਜਵਾਕ ਹੀ ਹੈ, ਇਹ ਖਾਣ ਦਾ ਸ਼ੌਕੀਨ ਹੈ। ਆਹ 74 ਦੀ ਹੈ, 79 ਦੀ, 99 ਦੀ, ਬਸ ਆਹ ਰੇਟ ਹੈ ਚਾਕਲੇਟਾਂ ਦੇ। ਤੇ ਬਾਕੀ ਆਹ ਤੌਲੀਆ ਜੀ 600 ਰੁਪਏ ਦਾ, ਆਹ 600 ਰੁਪਏ ਦਾ ਤੌਲੀਆ। ਤੇ ਵੀਡੀਓ ਕਰਤੀ ਸੀ ਖਰਾਬ, ਚੱਲ ਕੋਈ ਨਹੀਂ, ਜਵਾਕ ਸੀ, ਮਾਫ ਕਰਤਾ। ਤੁਹਾਨੂੰ ਦਿਖਾਉਣੇ ਆ ਮੇਨ ਪਾਰਟ 3। ਹਾਂਜੀ, ਆਪਣੇ ਵਾਲੇ ਸ਼ੌਕੀਨ। ਪਹਿਲਾਂ ਤਾਂ ਬੰਦਾ ਇੱਥੇ ਆ ਕੇ ਉਲਝੀ ਜਾਂਦਾ ਵੀ ਕਿਹੜੀ ਚੱਕਾਂ, ਸਾਰੀਆਂ ਇੱਕੋ ਜਿਹੀਆਂ ਹੀ ਲੱਗਦੀਆਂ, ਪਰ ਇੱਕੋ ਜਿਹੀਆਂ ਹੈ ਨਹੀਂ। ਰੇਟ ਇਹਨਾਂ ਦੇ ਵੀ 600, 500 ਬਸ ਇੱਥੇ ਦੀ ਹੈ ਬੋਤਲ। ਦੇਖ ਸਕਦੇ ਹੋ ਕਿੰਨੀ ਵੈਰਾਈਟੀ ਹੈ। ਤੇ ਇੱਧਰ ਦੇਖ ਸਕਦੇ ਹੋ, ਆਹ ਸਾਰਾ ਭਰਿਆ ਪਿਆ ਜੁਗਾੜ। ਜੇਮਸਨ ਜੂਮਸਨ ਸਾਰੀਆਂ, ਇੰਗਲਿਸ਼ ਸਾਰੀਆਂ ਮਿਲਦੀਆਂ ਜੀ। ਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ, ਸਾਰੀਆਂ ਬੋਤਲਾਂ ਪਈਆਂ ਹੀ ਆ ਦਿਖਾਉਣ। ਹਾਂਜੀ, ਆਹ ਮੈਡੀਕਲ ਆ ਗਿਆ ਜੀ, ਦਵਾਈ ਬੂਟੀ ਲੈਣੀ ਹੋਵੇ ਸਾਰੀ ਇੱਥੋਂ ਮਿਲ ਜਾਂਦੀ ਆ। ਕੋਈ ਵੀ ਥਾਂ ਥਾਂ ਤੇ ਮੈਡੀਕਲ ਆ, ਕੋਈ ਇੰਨਾ ਚੱਕਰ ਨਹੀਂ। ਕੱਪੜੇ ਇਹਨਾਂ ਦੇ ਬਹੁਤ ਸੋਹਣੇ ਹੁੰਦੇ ਆ। ਆਹ ਦੇਖੋ, ਇਹ ਹੈ 2400-2500 ਦਾ ਸੈੱਟ ਹੈ ਬਸ ਇਹ ਸਾਰਾ, ਇੰਨਾ ਕੁ ਰੇਟ ਹੀ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਸੈੱਟ ਹੈਗਾ ਜੀ 4500 ਦਾ। ਆਹ ਸਾਰਾ ਜੈਕਟ ਹੈ, ਟੀ-ਸ਼ਰਟ ਤੇ ਲੋਅਰ। ਬਸ ਤੁਸੀਂ ਹਿਸਾਬ ਲਾ ਲਓ ਵੀ ਕੀ ਰੇਟ ਆ ਕੱਪੜੇ। ਇੰਨੇ ਕੁ 'ਚ ਹੀ ਆਪਾਂ ਨੂੰ ਖਰਚਾ ਪੈ ਜਾਂਦਾ ਜੇ ਇੰਡੀਆ ਤੋਂ ਲਿਆਉਣਾ ਹੋਵੇ। ਤੇ ਆਹ ਕੋਟ ਦੇਖ ਸਕਦੇ ਹੋ LV ਦਾ। ਕੱਪੜੇ ਬਹੁਤ ਸੋਹਣੇ ਆ ਜੀ ਇੱਥੇ। ਬਸ ਇਹ ਕੋਟ ਵੀ 3000, 3500 ਦਾ ਇੱਥੇ ਮਿਲ ਜਾਂਦਾ ਵਧੀਆ। ਤੇ ਟਿਕਟਾਂ ਲੈਣੀ ਹੋਣ ਕਿਸੇ ਵੀ ਕੰਟਰੀ ਦੀ, ਟਿਕਟਾਂ ਇੱਧਰੋਂ ਮਿਲਦੀਆਂ। ਆਹ ਸਲੂਨ ਆ ਗਿਆ, ਕਟਿੰਗ ਕੁਟਿੰਗ ਦਾ ਬਹੁਤ ਮਹਿੰਗਾ ਹੈ ਸਿਸਟਮ। ਤੇ ਆ ਜਾਓ, ਤੁਹਾਨੂੰ ਲੈ ਕੇ ਚੱਲੀਏ ਉੱਪਰ। ਇਹ ਵਰਕਿੰਗ ਹੈ ਜੀ, ਤੇ ਉਹ ਤਾਂ ਖਰਾਬ ਸੀ ਜਿਹੜੀ, ਉਹ ਬੇਸਮੈਂਟ ਦੇ ਵਿੱਚ ਸੀ ਪਤਰੋਚਕਾ, ਇਹ ਉੱਪਰ ਹੈ। ਇੱਥੇ ਆਪਣਾ ਸਮਾਨ ਮਿਲਦਾ ਸਾਰਾ, ਕੱਪੜੇ ਲੀੜੇ ਦਾ, ਬੂਟ ਤੇ ਭਾਂਡਾ ਠੀਕਰ ਜੋ ਵੀ ਲੈਣਾ ਉਹ ਸਾਰਾ ਮਿਲਦਾ। ਤੇ ਕਰਦੇ ਆਂ ਆਪਾਂ, ਆਜੋ ਤੁਹਾਨੂੰ ਦਿਖਾਉਣੇ ਆ। ਟੂਰਿਸਟ ਨੇ ਜਿੰਨੇ ਵੀ ਬੈਗ ਲੈਣੇ ਹੋਣ, ਸਾਰੇ ਬੈਗ ਪਏ ਆ ਤੇ ਬੂਟ ਤੁਸੀਂ ਦੇਖ ਸਕਦੇ ਹੋ। ਬੂਟ ਰੇਟ ਹੈਗਾ ਜੀ ਇਹਨਾਂ ਦਾ 990 ਰੁਪਏ। ਆਹ ਸਾਰੀ ਲਾਈਨ 990 ਰੁਪਏ ਵਾਲੇ ਬੂਟਾਂ ਦੀ ਹੈ ਜੀ, ਦੇਖ ਸਕਦੇ ਹੋ। 850, ਦੇਖੋ ਵੈਰਾਈਟੀ। ਆਹ ਰਕਾਬੀ ਹੈ ਜੀ।
ਤੇ ਇਹਦਾ ਰੇਟ ਹੈ ਜੀ 950 ਰੁਪਏ ਰਕਾਬੀ ਦਾ। ਤੇ ਆਹ ਬੂਟ ਹੈਗੇ ਆ ਜੀ 2700 ਦੇ, ਤੁਸੀਂ ਦੇਖ ਸਕਦੇ ਹੋ। ਕੁਆਲਿਟੀ ਬਹੁਤ ਵਧੀਆ ਤੇ ਹਰ ਇੱਕ ਤਰ੍ਹਾਂ ਦੇ ਬੂਟ ਨੇ। ਆਹ ਕੁੜੀਆਂ ਵਾਲੇ ਬੂਟ ਪਏ ਆ ਛੋਟੇ, ਇਹ ਹੈਗੇ ਆ ਜੀ 1700 ਦੇ, 1700 ਦੇ ਬੂਟ ਆ ਇਹ। ਤੁਸੀਂ ਦੇਖ ਲਓ, ਬੈਗ ਬੂਗ ਲੈਣੇ ਹੋਣ, ਕਿੱਟਾਂ ਲੈਣੀਆਂ ਹੋਣ, ਸਾਰਾ ਕੁਝ ਅਵੇਲੇਬਲ ਹੈ। ਉਧਰ ਨਿਗਾਹ ਮਰਾ ਦੇ ਇੱਕ ਵਾਰੀ, ਸਾਰੇ ਬੂਟਾਂ ਦੀ ਦੁਕਾਨ ਹੀ ਆ ਜੀ, ਦੇਖ ਸਕਦੇ ਹੋ ਕਿੰਨੀ ਵੱਡੀ ਹੈ। ਹੈਂਡ ਬੈਗ, ਮੋਢੇ 'ਚ ਟੰਗਣ ਵਾਲਾ ਬੈਗ, ਡਾਕੂਮੈਂਟਾਂ ਦੀਆਂ ਕਿੱਟਾਂ, 700-800 ਦੀ ਕਿੱਟ ਹੈਗੀ ਹੈ। ਤੇ ਸਾਰੀ ਵੈਰਾਈਟੀ, ਬਹੁਤ ਵੈਰਾਈਟੀ ਹੈ ਇੱਥੇ ਬੂਟਾਂ ਦੀ, ਤੁਸੀਂ ਦੇਖ ਲਿਓ। ਜਿਹੜੇ ਮੇਰੇ ਵੀਰ ਭਾਈ ਇੱਥੇ ਆਉਂਦੇ ਆ, ਲੈਣੇ ਹੋਣ ਤਾਂ ਲੈ ਸਕਦਾ। ਤਾਂ ਹੁਣ ਇਹ ਹੈ ਜੀ ਸਲੀਪਰ, ਆ ਹੀਲਾਂ ਹੂਲਾਂ ਆ ਗਈਆਂ ਕੁੜੀਆਂ ਦੀਆਂ। ਇਹ ਹੈਗੀ 650 ਦੀ, ਦੇਖ ਸਕਦੇ ਹੋ ਵੈਰਾਈਟੀ ਤੁਸੀਂ। ਆਹ ਚੱਪਲਾਂ ਪਈਆਂ ਆਪਣੀਆਂ, ਇਹ ਚੱਪਲਾਂ ਹੈਗੀਆਂ 300 ਦੀਆਂ। ਚੱਪਲਾਂ ਵੀ ਆਪਣੇ ਰੇਟ ਹੀ, ਆਪਣੇ ਵੀ 300-400 ਦੀਆਂ ਚੱਪਲਾਂ। ਤੇ 300-400 ਦੀਆਂ ਚੱਪਲਾਂ, ਸਾਰੀਆਂ ਦਾ ਰੇਟ ਕੋਈ ਬਾਹਲਾ ਫਰਕ ਨਹੀਂ ਹੈਗਾ। 100-100 ਵਾਲੀਆਂ ਵੀ ਪਈਆਂ। ਤੇ ਜਵਾਕਾਂ ਦੇ, ਛੋਟੇ ਜਵਾਕਾਂ ਦੇ ਬੂਟ ਦੇਖ ਲਓ ਜੀ, ਠੰਡ ਵਾਲੇ। ਤੇ ਇਹਨਾਂ ਦਾ ਰੇਟ ਹੈਗਾ ਜੀ 200 ਰੁਪਇਆ। ਤੁਸੀਂ ਦੇਖ ਸਕਦੇ ਹੋ ਨਿੱਘੇ ਆ, ਕਿਉਂਕਿ ਸਨੋ ਪੈਣ ਲੱਗ ਜਾਣੀ ਹੈ। ਇੱਕ ਆਹ ਜੀ ਕੁੜੀਆਂ ਵਾਲੇ ਨਿੱਘੇ ਬੂਟ 900 ਰੁਪਏ ਦੇ, ਦੇਖ ਸਕਦੇ ਹੋ ਸਨੋ ਵਾਲੇ। ਤੇ ਅੱਜ ਤੁਹਾਨੂੰ ਭਾਂਡੇ ਠੀਕਰ ਦਿਖਾਉਣੇ ਆ ਇੱਧਰ। ਆਹ ਸਾਰੇ ਭਾਂਡੇ ਆ ਗਏ, ਕੱਦੂਕਸ, ਕਰਦਾਂ ਕੁਰਦਾਂ, ਕਾਚੂ, ਚੇਪੀਆਂ ਪਈਆਂ ਇੱਧਰ। ਤੇ ਆਹ ਡੱਬੇ ਆ ਗਏ, ਆਹ ਆਪਣਾ ਡੋਂਗੇ ਆ ਗਏ ਸਾਰੇ ਸਬਜੀ ਸੁਬਜੀ ਬਣਾਉਣ ਵਾਲੇ, ਕਰਦਾਂ, A to Z ਸਮਾਨ ਮਿਲਦਾ, ਸਮਾਨ ਦੀ ਕੋਈ ਦਿੱਕਤ ਨਹੀਂ। ਜੇ ਕਿਸੇ ਮੇਰੇ ਵੀਰ ਭਾਈ ਨੇ ਭਾਂਡੇ ਨਹੀਂ ਵੀ ਲੈ ਕੇ ਆਉਣੇ ਤਾਂ ਵੀ ਉਹਨੂੰ ਸਰ ਜੂਗਾ, ਕੋਈ ਐਡੀ ਗੱਲ ਨਹੀਂ। ਜਿੰਦੇ ਪਏ ਆ, ਜਿੰਦੇ, ਸਾਰਾ ਕੱਦੂਕਸ, ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਚਾਹ ਫੁੱਲਣੀ, A to Z, ਮਤਲਬ ਕਿ ਆ ਪੀਜ਼ਾ ਕਟਰ ਪਿਆ, ਜੋ ਵੀ ਚੀਜ਼ ਚਾਹੀਦੀ ਹੈ ਤੁਹਾਨੂੰ ਇੱਥੋਂ ਮਿਲ ਜੂਗੀ। ਆ ਸਾਬਣਦਾਨੀ ਪਈ ਹੈ 300 ਰੁਪਏ ਦੀ, ਕੁਛ ਵੀ ਧਰੀ ਜਾਓ ਇਹਦੇ ਵਿੱਚ। ਆ ਸਪਰੇਅ ਕਰਨ ਵਾਲਾ ਪਿਆ ਤੇ ਬਾਕੀ ਆ ਜੱਗ ਪਿਆ 1600 ਰੁਪਏ ਦਾ। ਆ ਚਾਹ ਵਾਲਾ ਜੱਗ ਦੂਜਾ ਬਿਜਲੀ ਵਾਲਾ 1000 ਰੁਪਏ ਦਾ, ਠੀਕ ਹੈ। ਤੇ ਸ਼ੇਕਰ ਸ਼ੂਕਰ ਲੈਣੇ ਆ, ਸ਼ੇਕਰ ਪਏ ਆ। ਇੱਧਰ ਦਿਖਾ ਦੇ ਸਾਰਾ। ਆ ਟੀਫਨ ਹੈ ਜੀ, 400 ਰੁਪਏ ਦਾ ਟੀਫਨ ਬਹੁਤ ਹੈ। ਆਹ ਟੋਕਰੀ ਹੈ ਜੀ ਆਪਣੀ ਸਮਾਨ ਧਰਨ ਵਾਲੀ 400 ਰੁਪਏ ਦੀ। ਤੇ ਆਹ ਬਲੈਂਡਰ ਪਏ ਆ 1000-1000 ਰੁਪਏ ਦੇ ਜੂਸ ਬਣਾਉਣ ਵਾਲੇ। ਤੇ ਉਹ ਮਿਕਸੀ ਹੈ ਜੀ 1600 ਰੁਪਏ ਦੀ। ਤੇ ਆਹ ਵੀ ਜੱਗ 1700 ਦਾ। ਮਿਕਸੀ ਦਿਖਾ ਦੇ, ਮਿਕਸੀ ਹੈ ਜੀ 1600 ਦੀ। ਤੇ ਆਹ ਤਵੇ ਤੁਵੇ ਸਾਰੇ A to Z ਭਾਂਡੇ। ਮਤਲਬ ਕਿ ਵੀਡੀਓ ਬਣਾਉਣ ਦਾ ਤੇ ਮੇਰੇ ਕਹਿਣ ਦਾ ਮਕਸਦ ਇਹੀ ਹੈ ਵੀ ਸਾਰਾ ਸਮਾਨ ਆਪਣੇ ਇੰਡੀਆ ਵਾਲੇ ਰੇਟ ਤੇ ਮਿਲ ਰਿਹਾ। ਕੋਈ ਤਾਂ ਆਪਾਂ ਨੂੰ ਉੱਥੋਂ ਭਾਰ ਚੱਕਣ ਦੀ ਲੋੜ ਨਹੀਂ। ਐਵੇਂ ਦਿੱਲੀ ਰੌਲਾ ਪਾਈ ਜਾਂਦੇ ਹੋ, ਵੇਟ ਵੱਧ ਗਿਆ ਜੀ, ਘਟ ਗਿਆ ਜੀ, ਸਮਾਨ ਕੱਢਤਾ ਜੀ, ਲਿਆਉਣ ਨਹੀਂ ਦਿੱਤਾ ਜੀ, ਐਵੇਂ ਰੋਈ ਪਿੱਟੀ ਜਾਂਦੇ ਹੋ। ਉਹਦਾ ਕੋਈ ਦਮ ਨਹੀਂ। ਇੱਥੇ ਆ ਕੇ ਸਮਾਨ ਲਓ, ਜਿੰਨਾ ਮਰਜ਼ੀ ਲਓ। ਕੰਬਲ ਪਏ ਆ, ਕੰਬਲ ਆਪਾਂ ਲਿਆਉਣੇ ਆ ਉੱਥੋਂ 1200 ਦਾ, 1300 ਦਾ, ਇੱਥੇ 800-800 ਦੇ ਕੰਬਲ ਪਏ ਆ। ਵਧੀਆ ਨਿੱਘੇ ਕੰਬਲ ਹੈ ਜੀ ਸਨੋ ਵਾਲੇ, ਨਾਲੇ ਠੰਡ ਨਹੀਂ ਲੱਗਦੀ ਇਹਨਾਂ ਦੇ ਵਿੱਚ। ਆ ਇੱਧਰ ਕੁੜੀਆਂ ਵਾਲੇ ਕੱਪੜੇ ਆ ਗਏ ਸਾਰੇ, ਤੇ ਵੀ ਦੇਖ ਲਓ ਕੁੜੀਆਂ ਵਾਲਿਆਂ ਦਾ ਆਪਾਂ ਨੂੰ ਰੇਟ ਤੁਹਾਨੂੰ ਦੱਸ ਦਿੰਦੇ ਇੱਕ ਅੱਧੇ ਦਾ। ਤੇ ਆਹ ਹੈ ਜੀ ਸਨੋ ਵਾਲਾ ਕੋਟ ਕੁੜੀਆਂ ਵਾਲਾ 3500 ਰੁਪਏ ਦਾ। ਤੇ ਹੋਰ ਸਾਰੇ ਬਸ ਇਦੂੰ ਇਹ ਸਾਰਿਆਂ ਨਾਲੋਂ ਐਂਡ ਵਾਲਾ ਰੇਟ ਹੀ ਹੈ ਇੱਥੇ, ਇਦੂੰ ਸਸਤੇ ਹੀ ਆ ਸਾਰੇ ਕਿਤੇ, ਇਦੂੰ ਮਹਿੰਗੇ ਤਾਂ ਹੈ ਨਹੀਂ। ਤੇ ਬਾਕੀ ਆਹ ਦਿਖਾ ਦੇ, ਆਹ ਦੇਖ ਸਕਦੇ ਹੋ, ਇਹਦੇ 'ਚ ਤਾਂ ਕੀ ਠੰਡ ਲੱਗ ਜੂਗੀ, ਪਾਉਣ ਸਾਰ ਹੀ ਮੁੜਕਾ ਆ ਜੂਗਾ। ਇਹ ਹੈ ਜੀ 1700 ਰੁਪਏ ਦਾ। ਦੇਖ ਸਕਦੇ ਹੋ ਕਿੰਨਾ ਸਸਤਾ ਸਮਾਨ ਆ ਸਾਰਾ। ਆਹ ਦੇਖੋ ਲੈਦਰ ਦਾ ਕੋਟ, ਥੱਲੋਂ ਦੀ ਟੀ-ਸ਼ਰਟ ਤੇ ਇਹ ਹੈਗਾ ਜੀ, ਤੁਹਾਨੂੰ ਰੇਟ ਦਿਖਾ ਦਈਏ ਇਹਦਾ, ਇਹ ਹੈਗਾ ਜੀ 3500 ਦਾ। ਇੱਕ ਕੋਟ ਹੋਰ ਸੀ ਜਿਹੜਾ ਆਪਾਂ ਲੈਣਾ ਹੈ, ਤੁਹਾਨੂੰ ਪਾਇਆ ਮਿਲੂਗਾ ਥੋੜੇ ਟਾਈਮ 'ਚ ਹੀ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ 3100 ਰੁਪਏ ਦਾ, ਵਿਦ ਰੇਟ ਦਿਖਾ ਦੇ, 3100 ਰੁਪਏ। ਕੋਟ ਦੇਖ ਸਕਦੇ ਹੋ ਕਿੰਨਾ ਵਧੀਆ ਤੇ ਪਿਆਰਾ ਲੱਗ ਰਿਹਾ, ਥੱਲਿਓਂ ਵੀ ਗਰਮ ਹੈ ਸਲੀਨ ਵਾਲਾ ਤੇ ਉੱਪਰੋਂ ਵੀ ਗਰਮ ਹੈ। ਆਹੀ ਰੇਟ ਆ ਜੀ, ਦੇਖ ਸਕਦੇ ਹੋ ਤੁਸੀਂ ਸਾਰੇ ਚੀਜ਼ਾਂ ਦਾ। ਆਹ ਦੇਖ ਸਕਦੇ ਹੋ ਟੀ-ਸ਼ਰਟਾਂ, ਤੇ ਇਹਨਾਂ ਦਾ ਰੇਟ ਹੈ ਜੀ 1200 ਰੁਪਏ। ਰੇਟ ਦਿਖਾ ਦੇ, ਕਈ ਵਾਰ ਬੰਦਾ ਕਹਿੰਦਾ ਬੌੜ ਮਾਰੀ ਜਾਂਦੇ ਆ, ਰੇਟ ਦਿਖਾ ਨਹੀਂ ਰਹੇ। 1200 ਰੁਪਏ ਦਾ ਜੀ, ਕੋਈ ਮਰਜ਼ੀ ਲੈ ਸਕਦੇ ਹੋ। ਟੋਪੀਆਂ ਆਹੀ 100-100, 150-150 ਦੀਆਂ। ਤੇ ਬਾਕੀ ਆ ਨਿਗਾਹ ਮਰਾ ਦੇ ਸਾਰੇ ਕੱਪੜੇ, ਮੰਨ ਕੇ ਕਹਿਣ ਦਾ ਮਤਲਬ ਹੈ ਜੀ ਆਪਣੇ ਇੰਡੀਆ ਵਾਲਾ ਹੀ ਰੇਟ ਹੈ ਕੱਪੜਿਆਂ ਦਾ, ਜਿੰਨੇ ਮਰਜ਼ੀ ਲਓ। ਬਸ ਇੱਕ ਗੱਲ ਹੈ, ਜੀਨਾਂ ਲੈ ਕੇ ਆਓ ਕੱਲੀਆਂ, ਜੀਨਾਂ ਇੰਡੀਆ ਵਾਲੀਆਂ ਹੀ ਚੱਲਣਗੀਆਂ, ਕਿਉਂਕਿ ਜੀਨਾਂ ਇਹਨਾਂ ਕੋਲੇ ਸੋਹਣੀਆਂ ਨਹੀਂ ਹੈਗੀਆਂ, ਇੱਕੋ ਹੀ ਕਲਰ ਆ ਸਾਰੀ ਜੀਨ ਦਾ, ਦੇਖ ਲਓ। ਸਸਤੀਆਂ, ਰੇਟ ਉਹੀ ਆ। ਆ ਜਾ, ਜੀਨ ਦਾ ਰੇਟ ਦਿਖਾ ਦੇ। 1620 ਰੁਪਏ ਜੀ, 1620 ਰੁਪਏ ਦੀ ਜੀਨ ਹੈ। ਪਰ ਜੀਨਾਂ ਦੀ ਵੈਰਾਈਟੀ ਇਹਨਾਂ ਕੋਲ ਹੈ ਨਹੀਂ, ਜੀਨਾਂ ਦੇ ਰੰਗ ਹੈ ਨਹੀਂ, ਡਿਜ਼ਾਈਨ ਹੈ ਨਹੀਂ। ਕੱਪੜਿਆਂ ਦੇ, ਕੋਟਾਂ ਦੇ ਸਾਰੇ ਬਹੁਤ ਵੈਰਾਈਟੀ ਆ, ਬਹੁਤ ਸੋਹਣੇ ਆ। ਸਾਰਾ ਕੁਝ ਇੱਥੋਂ ਲਓ, ਕੱਲੀਆਂ ਜੀਨਾਂ ਲੈ ਕੇ ਆਓ। ਹਾਂ, ਜਿਹੜੇ ਬੰਦੇ ਨੇ ਨੈਰੋ ਪਾਉਣੀ ਹੈ ਤੇ ਜਾਂ ਇੱਕੋ ਹੀ ਕਲਰ ਪਾਉਣਾ, ਉਹ ਪਾ ਸਕਦਾ, ਕਿਉਂਕਿ ਇੱਥੇ ਖੁੱਲ੍ਹਾ ਵਾਲਾ ਟ੍ਰੈਂਡ ਹੈ ਨਹੀਂ, ਜਿਵੇਂ ਆਪਾਂ ਪਾਉਣੇ ਆ ਜਿਹੜੀਆਂ ਖੁੱਲ੍ਹੀਆਂ, ਉਹ ਹੈ ਨਹੀਂ। ਤੇ ਆਹ ਕੋਟ ਤੁਸੀਂ ਦੇਖ ਸਕਦੇ ਹੋ 3600 ਰੁਪਏ ਦਾ, ਹੈਵੀ ਕੋਟ।
ਇਹ ਮੈਨੂੰ ਕੁੜੀਆਂ ਵਾਲਾ ਹੀ ਲੱਗਦਾ। ਤੇ ਅੰਦਰੋਂ ਦੇਖ ਲਓ ਨਿੱਘਾ ਕਿੰਨਾ। ਆਪਣੇ ਵੀ ਇਹ 3500 ਦਾ ਹੀ ਦੇਣਗੇ ਵੱਧ ਤੋਂ ਵੱਧ, ਇਦੂੰ ਸਸਤਾ ਤਾਂ ਕਿਤੇ ਵੀ ਨਹੀਂ ਦੇਣਾ। ਤੇ ਬਾਕੀ ਆਹ ਕੋਟ ਦਿਖਾ ਦਿੰਨੇ ਆ ਤੁਹਾਨੂੰ ਮੁੰਡਿਆਂ ਵਾਲੇ। ਆਹ ਹੈਗਾ ਜੀ 2100 ਰੁਪਏ ਦਾ, 2150 ਦਾ। ਉਹ ਰੇਟ ਦਿਖਾ ਦੇ, ਦਿਖੀ ਜਾਂਦਾ ਸਾਫ਼, 2150 ਦਾ। ਤੇ ਇਹਦਾ ਰੇਟ ਹੈਗਾ ਜੀ 4000 ਰੁਪਿਆ। ਆਹ ਹੈਗਾ 2150, ਆਹ ਹੈਗਾ ਜੀ 2500 ਦਾ। ਤੁਸੀਂ ਦੇਖ ਸਕਦੇ ਹੋ ਵੀ ਕੱਪੜੇ ਲੀੜੇ ਦਾ ਸਾਰਾ ਰੇਟ ਆ ਜਿਹੜਾ ਉਹ ਆਪਣੇ ਇੰਡੀਆ ਵਾਲਾ ਹੀ ਹੈ, ਕੋਈ ਮਹਿੰਗਾ ਨਹੀਂ, ਕੋਈ ਉਹ ਨਹੀਂ। ਤੁਹਾਨੂੰ ਲਾਈਵ ਦਿਖਾਇਆ, ਵਿਦ ਰੇਟ ਦਿਖਾਇਆ ਲਿਖਿਆ ਹੋਇਆ। ਤੇ ਬਾਕੀ ਹੁਣ ਤੁਸੀਂ ਦੇਖ ਲਓ ਵੀ ਤੁਸੀਂ ਆਪਦੇ ਨਾਲ ਭਾਰ ਚੱਕਣਾ ਕਿ ਇੱਥੇ ਆ ਕੇ ਲੈਣੇ ਆ। ਤੇ ਆਹ ਦੋ ਹੈ, 1000 ਰੁਪਏ ਦੀਆਂ ਆਫਰ ਲੱਗੀ ਹੋਈ ਹੈ। ਤੇ ਆਹ ਕੋਟ ਹੈ ਜੀ 1800 ਰੁਪਏ ਦਾ, ਰੇਟ ਦਿਸੀ ਜਾਂਦਾ, 1870 ਰੁਪਏ। 3XL ਹੈ ਇਹ, ਕੋਈ ਸਾਈਜ਼ ਦੀ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਸਮਾਲ ਤੋਂ ਲੈ ਕੇ 3XL, 4XL ਤੱਕ ਵੀ ਸਾਰੇ ਕੱਪੜੇ ਮਿਲਦੇ ਆ। ਤੁਸੀਂ ਲਾਈਵ ਦੇਖ ਸਕਦੇ ਹੋ ਲਿਖਿਆ ਹੋਇਆ ਸਾਈਜ਼। ਦਿਖਾ ਦੇ ਮਾੜਾ ਜਿਹਾ ਨੇੜੇ ਹੋ ਕੇ। 3XL, ਕੋਈ ਸਾਈਜ਼ ਦੀ ਪ੍ਰੋਬਲਮ ਨਹੀਂ ਆਊਗੀ, ਵੈਰਾਈਟੀ ਬਹੁਤ ਆ। ਆਹ ਦਿਖਾ ਦੇ, ਆਹ ਕੋਟ ਦੇਖ ਸਕਦੇ ਹੋ ਤੁਸੀਂ। ਤੇ ਇਹਦਾ ਰੇਟ ਹੈ ਜੀ 2400 ਰੁਪਿਆ। ਆਹ ਤੁਸੀਂ ਰੇਟ ਵੀ ਲਿਖਿਆ ਨਾਲ ਦੇਖਿਆ ਕਰੋ, 2400 ਰੁਪਿਆ। ਤੇ ਹੁਣ ਤੁਹਾਨੂੰ ਮੈਨੂੰ ਲੱਗਦਾ ਨਹੀਂ ਵੀ ਤੁਹਾਨੂੰ ਕੁਝ ਦੱਸਣ ਦੀ ਲੋੜ ਆ, ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕੀ ਰੇਟ ਹੈ ਕੀ ਨਹੀਂ। ਤੇ ਹਾਫ ਬਾਂਹ ਵਾਲੀ ਜੈਕਟ ਤੁਹਾਨੂੰ ਦਿਖਾ ਦਿੰਨੇ ਆ, ਟੋਪੇ ਵਾਲੀ ਹਾਫ ਬਾਂਹ ਵਾਲੀ ਫਲਫੀ ਜਿਹੜੀ ਆਪਾਂ ਉੱਥੋਂ ਲੈ ਕੇ ਪਾਉਣੇ ਆ। ਕਿੰਨੇ ਕੁ ਦੀ ਹੋਊਗੀ ਇੰਡੀਆ 'ਚ? 1700, 1500 ਇੰਨੇ ਦੀ ਤਾਂ ਆਉਂਦੀ ਹੈ। 1890 ਰੁਪਏ। ਤੁਸੀਂ ਹੁਣ ਰੇਟ ਦੇਖ ਸਕਦੇ ਹੋ, 290 ਰੁਪਈਆਂ ਦੀ ਟੋਪੀ ਹੈ ਜੀ, 290 ਰੁਪਏ, ਜਿਹੜੀ ਮਰਜ਼ੀ ਟੋਪੀ ਚੱਕੋ। ਆਹ ਸ਼ਰਟਾਂ ਦੇਖ ਲਓ ਗਰਮ, ਜਿਹੜੀਆਂ ਆਪਣੇ ਵਾਲੀਆਂ ਹੁੰਦੀਆਂ, ਤੇ ਇਹਨਾਂ ਦਾ ਵੀ ਸੇਮ ਪ੍ਰਾਈਸ ਹੀ ਹੈ, ਕੋਈ ਬਾਹਲੀਆਂ ਮਹਿੰਗੀਆਂ ਨਹੀਂ। ਰੇਟ ਲਾਈਵ ਦਿਖਾ ਰਹੇ ਹਾਂ ਤੁਹਾਨੂੰ, 900 ਰੁਪਿਆ ਰੇਟ ਜੀ। 900 ਦੀ ਆਪਣੇ ਸ਼ਰਟ ਦਿੰਦੇ ਆ, 800 ਦੀ, 900 ਰੁਪਏ ਦੀ ਇੱਥੇ ਟੌਪ ਦੀ ਸ਼ਰਟ ਹੈ। ਠੰਡ ਵੀ ਨਹੀਂ ਲੱਗੂਗੀ, ਇੰਨਾ ਮੋਟਾ ਕੱਪੜਾ ਹੈ। ਤੇ ਹੁਣ ਤੁਸੀਂ ਦੇਖ ਲਓ ਮਫਲਰ ਹੈ ਜੀ, ਮਫਲਰ ਤੁਹਾਨੂੰ ਦਿਖਾ ਦਿੰਨੇ ਆ ਵਿਦ ਲਾਈਵ ਰੇਟ, 400 ਰੁਪਏ ਦਾ ਮਫਲਰ। ਹਰ ਇੱਕ ਵੈਰਾਈਟੀ, ਹਰ ਇੱਕ ਚੀਜ਼ ਮਿਲੂਗੀ ਇੰਡੀਆ ਦੀ, ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਅੱਧੀ ਚੀਜ਼ ਹੀ ਮਿਲੂਗੀ ਜਾਂ ਅੱਧੀ ਮਿਲਣੀ ਨਹੀਂ। ਭਾਵੇਂ ਤੁਸੀਂ ਖਾਲੀ ਹੱਥ ਆਓ, ਖਾਲੀ ਹੱਥ ਆ ਕੇ ਵੀ ਤੁਹਾਨੂੰ ਸਭ ਕੁਝ ਮਿਲੂਗਾ। ਮੇਨ ਚੀਜ਼ ਹੈ ਜੀ ਇੱਥੇ ਛਤਰੀ, 400 ਰੁਪਏ ਦੀ ਛਤਰੀ ਮਿਲ ਜਾਂਦੀ ਆ ਵਧੀਆ। ਤੇ ਨਿੱਕਰਾਂ, ਬਲੈਣਾਂ ਸਭ ਕੁਝ ਮਿਲਦਾ ਜੀ, ਕੁਝ ਵੀ ਤੁਸੀਂ ਲੈ ਸਕਦੇ ਹੋ। ਬਲੈਣ ਹੈ 130 ਰੁਪਈਆਂ ਦੀ, ਕੁਝ ਵੀ ਲੈਣਾ ਤੁਸੀਂ ਸਾਰਾ ਹੋ ਜਾਊਗਾ ਕਵਰ। ਆਹ ਢੂਈ ਵਾਲੀ ਹੈ ਜੀ, ਗਰਮ, ਢੂਈ ਢਾਈ ਦੁਖਦੀ ਆ ਆਪਣੀ, ਤਾਂ ਤੁਸੀਂ ਇਹ ਲੈ ਸਕਦੇ ਹੋ ਗਰਮ।
ਉਹ ਹੁਣ ਆਪਣੀ ਹੋ ਗਈ ਹੈ ਜੀ ਵਾਪਸੀ, ਤੇ ਮੈਨੂੰ ਲੱਗਦਾ ਨਹੀਂ ਕਿ ਹੁਣ ਤੁਹਾਨੂੰ ਕੁਝ ਦੱਸਣ ਦੀ ਲੋੜ ਆ, ਕਿਉਂਕਿ ਸਾਰਾ ਕੁਝ ਤੁਹਾਨੂੰ ਕਲੀਅਰ ਕਰਤਾ, ਕੱਲੀ ਕੱਲੀ ਚੀਜ਼ ਦਾ ਰੇਟ ਕਲੀਅਰ ਕਰਤਾ। ਤੇ ਰੇਟ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਬਾਹਰ ਇੰਨਾ ਸਸਤਾ ਮਾਹੌਲ, ਇਹ ਸਿਰਫ Russia ਦੇ ਵਿੱਚ ਹੀ ਹੈ, Moscow ਦੇ ਵਿੱਚ ਹੀ ਹੈ। ਹੋਰ ਕੰਟਰੀਆਂ ਜਾਓਗੇ ਤਾਂ ਤੁਹਾਨੂੰ ਮਹਿੰਗਾਈ ਹੀ ਦੇਖਣ ਨੂੰ ਮਿਲੂਗੀ। ਤੇ ਆਹ ਮੈਂ ਇੱਥੋਂ ਮਾਈਕ ਵੀ ਲੈਤਾ ਸੀ, ਤਾਂ ਆਹ ਦੁਕਾਨ ਤੋਂ ਲੈਤਾ ਸੀ, 1500 ਰੁਪਏ ਦਾ ਮੈਨੂੰ ਮਾਈਕ ਮਿਲ ਗਿਆ। ਤੇ ਤੁਸੀਂ ਦੇਖ ਲਿਓ ਵੀ ਹੁਣ ਕਿੰਨਾ ਕੁ ਫਰਕ ਹੈਗਾ ਤੇ ਕੀ ਫਰਕ ਆ ਆਪਣੇ ਇੰਡੀਆ ਨਾਲੋਂ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਫਰਕ ਹੈਗਾ, ਤੇ ਕਿਉਂਕਿ ਸਾਰਾ ਕੁਝ ਇੱਥੇ A to Z ਸਮਾਨ ਹੈ। ਨਿੱਕੀ ਜਿਹੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ। ਸਾਈਕਲ ਲੈਣਾ, ਮੋਟਰਸਾਈਕਲ ਲੈਣਾ, ਕਾਰ ਲੈਣੀ ਆ, ਸਭ ਕੁਝ ਮਿਲੂਗਾ। ਆਹ ਜਿਹੜੀ ਚੀਜ਼, ਜੇ ਤੁਸੀਂ ਡਿਲੀਵਰੀ ਵੀ ਕਰਨੀ ਚਾਹੁੰਦੇ ਹੋ, ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਇਹੋ ਜਿਹਾ ਸਾਈਕਲ ਇੱਥੇ ਆਪਦਾ ਲੈਣਾ, ਕੱਲੀ ਬੈਟਰੀ 700 ਰੁਪਏ ਦੀ ਖਾਂਦਾ ਇਹ ਮਹੀਨੇ ਦੀ, ਤਾਂ ਇਹ 40,000 ਰੁਪਏ ਦਾ ਨਵਾਂ ਸਾਈਕਲ ਆ ਜਾਂਦਾ। ਤੇ ਬਾਕੀ ਚਲੋ ਮਿਲਦੇ ਆ ਹੁਣ ਆਪਾਂ ਅਗਲੇ ਬਲੌਗ ਦੇ ਵਿੱਚ। ਵੀਡੀਓ ਜ਼ਿਆਦਾ ਲੰਬੀ ਹੋ ਰਹੀ ਹੈ, ਹੋਪ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਕੋਈ ਨਵੀਂ ਚੀਜ਼, ਨਵੀਂ ਚੀਜ਼ ਦਿਖਾਵਾਂਗੇ। ਤੇ ਓਨਾ ਟਾਈਮ ਲਈ ਦੇਖੋ ਬਲੌਗ ਤੇ ਕਰੋ ਇੰਜੋਏ, ਤੇ subscrib ਜ਼ਰੂਰ ਕਰ ਲਿਓ ਚੈਨਲ, ਸ਼ੇਅਰ ਵੀ ਕਰ ਦਿਓ। ਧੰਨਵਾਦ।